ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਣਾਮ ਆਪ ਸਭ ਦੇ ਚਰਨਾਂ ਦੇ ਵਿੱਚ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਬਾਹਰੋਂ ਜਿਹੜਾ ਅੰਦਰ ਜਾਣ ਦਾ ਮਾਰਗ ਆ, ਉਹਦੇ ਦੋ ਰਸਤੇ ਕਿਹੜੇ ਨੇ, ਉਹਨਾਂ ਤੇ ਆਪਾਂ ਗੱਲਬਾਤ ਕਰਾਂਗੇ। ਸੋ ਇੱਕ ਉਲੇਖ ਤੋਂ ਸ਼ੁਰੂ ਕਰਦੇ ਹਾਂ। ਫਰਾਂਸ ਦੇ ਇੱਕ ਵਿਚਾਰਕ ਹੋਏ ਨੇ Jean Paul Sartre. ਫਿਲਾਸਫਰ ਹੋਣ ਦੇ ਨਾਲ ਨਾਲ ਉਹ ਇੱਕ ਨਾਟਕਕਾਰ ਵੀ ਸੀਗੇ। No Exit ਉਹਨਾਂ ਦੇ ਇੱਕ ਨਾਟਕ ਦਾ ਨਾਮ ਸੀ। ਉਹਦੇ ਦੌਰਾਨ ਉਹ ਕਹਿੰਦੇ ਆ Hell is other people. ਇਹਦਾ ਮਤਲਬ ਇਹ ਨਹੀਂ ਵੀ ਦੂਸਰੇ ਲੋਕ ਬੁਰੇ ਨੇ ਜਾਂ ਨਰਕ ਦਾ ਕਾਰਨ ਨੇ। Jean Paul Sartre ਕਹਿੰਦੇ ਆ ਟਕਰਾਅ, ਨਿਰਭਰਤਾ ਤੇ ਜੱਜਮੈਂਟ ਇਹ ਸਾਡੇ ਅੰਦਰ ਇੱਕ ਮਨੋਵਿਗਿਆਨਕ ਨਰਕ ਪੈਦਾ ਕਰਦੇ ਆ। ਬਚਪਨ ਤੋਂ ਹੀ ਆਪਣੇ ਅੰਦਰ ਆਪਣੇ ਪ੍ਰਤੀ ਨਿਰਭਰਤਾ ਬਣ ਜਾਂਦੀ ਆ, ਕਿਉਂਕਿ ਭੋਜਨ, ਪਾਣੀ ਤੇ ਸਰੀਰ ਦੇ ਸਾਂਭ ਸੰਭਾਲ ਲਈ ਦੂਜਿਆਂ ਦੀ ਜਿਹੜੀ ਆ ਲੋੜ ਪੈਂਦੀ ਆ। ਕਾਫੀ ਹੱਦ ਤੱਕ ਇਹ ਕਿਹਾ ਜਾ ਸਕਦਾ ਵੀ ਜੇ ਬਚਪਨ 'ਚ ਦੂਸਰੇ ਨਾ ਹੋਣ ਤਾਂ ਸਾਡੀ ਮੌਤ ਹੋ ਸਕਦੀ ਆ। ਦੂਜਿਆਂ ਦੀ ਮੌਜੂਦਗੀ ਜ਼ਰੂਰੀ ਆ, ਨਿਰਭਰਤਾ ਬਣੀ ਰਹਿਣੀ ਜ਼ਰੂਰੀ ਆ ਉਦੋਂ ਤੱਕ ਜਦੋਂ ਤੱਕ ਅਸੀਂ ਆਪਣੇ ਪੈਰਾਂ 'ਤੇ ਖੜ੍ਹੇ ਨਹੀਂ ਹੋ ਸਕਦੇ। ਪਰ ਮਾਤਾ ਦੀ ਗੋਦੀ 'ਚੋਂ ਨਿਕਲ ਕੇ ਮਨੁੱਖ ਜਦੋਂ ਕੀ ਆ ਇਕੱਲਾ ਫੀਲ ਕਰਨ ਲੱਗ ਜਾਂਦਾ। ਉਹਦੇ ਕਾਰਨ ਨੇ ਨਿਰਭਰਤਾ, ਮਾਂ ਵਰਗੀ ਉਪਲਬਧੀ ਨੂੰ ਚਾਹੁਣਾ, ਆਪਣੀ ਨਿਰਭਰਤਾ ਦੂਜਿਆਂ 'ਤੇ ਟਿਕਾਉਣੀ ਚਾਹੁੰਦਾ, ਤੇ ਇੱਥੋਂ ਹੀ ਜਿਹੜੀ ਆ ਜੱਜਮੈਂਟ ਪੈਦਾ ਹੋ ਜਾਂਦੀ ਆ। ਦੂਜਿਆਂ ਦੇ ਸੰਬੰਧ ਦੇ ਵਿੱਚ ਚੰਗੇ ਮੰਦੇ ਵਿਚਾਰ ਉਹ ਜਿਹੜੀ ਸਾਡੀ ਨਿਰਭਰਤਾ ਉਹਦੇ ਕਰਕੇ ਹੀ ਆਉਂਦੇ ਨੇ। ਜਿਵੇਂ ਕਿਸੇ ਨੇ ਮੇਰੇ ਮਨ ਦੀ ਇੱਛਾ ਪੂਰੀ ਕੀਤੀ, ਬੇਸ਼ੱਕ ਹੋ ਸਕਦਾ ਉਹ ਕਈਆਂ ਲਈ ਬੁਰਾ ਵੀ ਹੋਵੇ, ਪਰ ਸਾਡੇ ਸੰਬੰਧ 'ਚ ਉਹਨੇ ਚੰਗਾ ਕੀਤਾ, ਇਸ ਕਰਕੇ ਸਾਡਾ ਮਕਸਦ ਉਹਨੂੰ ਹਰ ਐਸਪੈਕਟ ਤੋਂ ਚੰਗਾ ਬਣਾਉਣ ਦਾ ਹੁੰਦਾ। ਕਿਸੇ ਨੇ ਹੁੰਦਾ ਨਾ ਸਾਡੀ ਇੱਛਾ ਪੂਰੀ ਕਰਤੀ, ਉਹਨੂੰ ਹਰੇਕ ਕੋਲ ਸਲਾਹੁੰਦੇ ਹਾਂ ਅਸੀਂ। ਐਵੇਂ ਹੀ ਬੁਰਾ ਹੁੰਦਾ ਜਿਵੇਂ ਕੋਈ ਸਾਡੇ ਮਨ ਦੀ ਇੱਛਾ ਪੂਰੀ ਕਰਨ 'ਚ ਖਰਾ ਨਹੀਂ ਉਤਰਿਆ ਤੇ ਸਾਰੀ ਸੁਸਾਇਟੀ 'ਚ ਉਹਨੂੰ ਬੁਰਾ ਕਹਿਣ ਦੀ ਕੋਸ਼ਿਸ਼ ਕਰਦੇ ਆ, ਉਹਨੂੰ ਨਿੰਦਦੇ ਆ। ਬੇਸ਼ੱਕ ਉਹਨਾਂ ਦੋਨਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਉਹਨਾਂ ਨੂੰ ਕਿਸ ਚੀਜ਼ ਲਈ ਕਿੰਨਾ ਕਿੰਨਾ ਕੋਲ ਬੁਰਾ ਕਹਿ ਰਹੇ ਹਾਂ ਜਾਂ ਆਪਾਂ ਚੰਗਾ ਕਹਿ ਰਹੇ ਹਾਂ। ਤੇ ਟਕਰਾਅ ਦੇ ਕਾਰਨ ਵੀ ਇਹੀ ਨੇ। ਜਦੋਂ ਤੁਸੀਂ ਆਪਣੀ ਨਿਰਭਰਤਾ ਜ਼ਾਹਰ ਕਰ ਦਿੰਦੇ ਹੋ ਤਾਂ ਸਾਹਮਣੇ ਵਾਲੇ ਨੇ ਹੋ ਸਕਦਾ ਤੁਹਾਡੀ ਪੇਸ਼ਕਸ਼ ਜਿਹੜੀ ਆ ਉਹ ਠੁਕਰਾਤੀ ਹੋਵੇ ਜਾਂ ਮੰਨ ਲਈ ਹੋਵੇ। ਇਹਦੇ ਤੋਂ ਹੀ ਤੁਹਾਡੀ ਜੱਜਮੈਂਟ ਸ਼ੁਰੂ ਹੋ ਜਾਂਦੀ ਆ ਤੇ ਤੁਹਾਡੀ ਜੱਜਮੈਂਟ ਕਰਕੇ ਟਕਰਾਅ ਹੁੰਦੇ ਆ। ਟਕਰਾਅ ਮਤਲਬ ਜਿੱਥੇ ਦੋ ਵਿਚਾਰ ਮੇਲ ਨਾ ਖਾਣ। ਇਸ ਕਰਕੇ ਉਹਨੇ ਇੱਕ ਨਾਟਕ ਰਚਿਆ ਤੇ ਉਹਦਾ ਨਾਮ ਰੱਖਿਆ ਸੀ No Exit. ਮਤਲਬ ਇਹ ਸੀ ਨਾਟਕ ਦੇ ਵਿੱਚ ਤਿੰਨ ਪਾਤਰ ਸੀ, ਤਿੰਨ ਕਿਰਦਾਰ ਸੀ, ਤਿੰਨ ਐਕਟਰ ਕਹਿ ਲਓ। ਉਹਨਾਂ ਨੂੰ ਇੱਕ ਕਮਰੇ 'ਚ ਬੰਦ ਰੱਖਿਆ ਜਾਂਦਾ, ਬਾਹਰੋਂ ਕੋਈ ਸਜ਼ਾ ਨਹੀਂ ਦਿੱਤੀ ਜਾਂਦੀ, ਪਰ ਉਹ ਇੱਕ ਦੂਜੇ ਦੀ ਨਿਗਾਹ ਤੇ ਜੱਜਮੈਂਟ ਇਸ ਚੀਜ਼ ਤੋਂ ਬਚ ਨਹੀਂ ਪਾਉਂਦੇ ਤਿੰਨੇ, ਤੇ ਇੱਕ ਦੂਜੇ ਨੂੰ ਆਪਣੀਆਂ ਸੀਮਤ ਧਾਰਨਾਵਾਂ ਦੇ ਵਿੱਚ ਕੈਦ ਕਰਦੇ ਰਹਿੰਦੇ ਆ। ਮਤਲਬ ਜਿਵੇਂ ਮੈਂ ਕਿਸੇ ਨੂੰ ਦੇਖਿਆ ਕਿਉਂਕਿ ਮੈਂ ਉਹਦੇ ਵਰਗਾ ਹੋਰ ਇਨਸਾਨ ਵੀ ਦੇਖਿਆ ਹੋਇਆ ਜਿਹੜਾ ਕਿ ਮੈਨੂੰ ਚੰਗਾ ਨਹੀਂ ਸੀ ਲੱਗਦਾ। ਇਸ ਕਰਕੇ ਮੈਂ ਆਪਣੀ ਸੀਮਤ ਧਾਰਨਾ ਦੇ ਵਿੱਚ ਉਸ ਮਨੁੱਖ ਨੂੰ ਐਡ ਕਰ ਲਿਆ ਕਿ ਇਹ ਮਨੁੱਖ ਬੁਰਾ ਹੋ ਸਕਦਾ। ਇਸ ਲਈ Jean Paul Sartre ਕਹਿੰਦੇ ਆ Hell is other people. ਸੋ ਇਸ ਲਈ ਮੈਡੀਟੇਸ਼ਨ ਵੀ ਬਾਹਰੋਂ ਅੰਦਰ ਜਾਣ ਦੀ ਇੱਕ ਕਲਾ ਹੁੰਦੀ ਆ। ਮੈਡੀਟੇਸ਼ਨ ਦਾ ਮਤਲਬ ਹੁੰਦਾ ਟਕਰਾਅ, ਨਿਰਭਰਤਾ, ਜੱਜਮੈਂਟ ਤੋਂ ਆਪਣੇ ਆਪ ਨੂੰ ਹਟਾ ਕੇ ਆਪਣਾ ਸ਼ੁੱਧ ਰੂਪ ਪੇਸ਼ ਕਰਨਾ, ਇਸ ਸੰਸਾਰ ਨੂੰ ਸ਼ੁੱਧ ਰੂਪ 'ਚ ਦੇਖਣਾ। ਤੇ ਇਹੀ ਕਾਰਨ ਹੁੰਦਾ ਸੰਤ, ਭਗਤ, ਸਤਿਗੁਰੂ ਲੋਕ ਹੁੰਦੇ ਆ ਜਿਹੜੇ ਸਾਡੇ ਨਾਲੋਂ ਬਹੁਤ ਜ਼ਿਆਦਾ ਆਨੰਦਮਈ ਹੁੰਦੇ ਆ, ਬਹੁਤ ਗੌਰਵਮਈ ਹੁੰਦੇ ਆ, ਕਿਉਂਕਿ ਉਹਨਾਂ ਦੇ ਅੰਦਰ ਅੰਦਰ ਵਾਲੀ ਜਿਹੜੀ ਦੇਖਣ ਦੀ ਕਲਾ ਜਾਗ ਜਾਂਦੀ ਹੁੰਦੀ ਹੈ। ਐਵੇਂ ਹੀ ਆਪਾਂ ਨਿਰਭਰਤਾ ਕਰਕੇ ਇਸ ਸੰਸਾਰ ਦੇ ਵਿੱਚ ਖੋ ਜਾਂਦੇ ਹਾਂ। ਇਹਨਾਂ ਤਿੰਨ ਚੀਜ਼ਾਂ ਕਰਕੇ, ਨਿਰਭਰਤਾ, ਟਕਰਾਅ ਤੇ ਜੱਜਮੈਂਟ, ਬਹੁਤ ਜ਼ਿਆਦਾ ਦੁਖੀ ਤੇ ਉਦਾਸ ਹੋ ਜਾਂਦੇ ਹਾਂ। ਸੋ ਇਸੇ ਦੁੱਖ ਤੇ ਉਦਾਸੀ ਤੋਂ ਆਜ਼ਾਦ ਹੋਣ ਲਈ, ਆਨੰਦਮਈ ਹੋਣ ਲਈ ਇੱਕੋ ਚੀਜ਼ ਉਪਲਬਧ ਆ, ਧਿਆਨ। ਧਿਆਨ ਕਹਿ ਲਓ, ਸਾਧਨਾ, ਸੁਪਰ ਕੌਂਸ਼ੀਅਸਨੈਸ ਕਹਿ ਲਓ। ਜਿਨ੍ਹਾਂ ਨੇ ਆਪਣੀ ਜ਼ਿੰਦਗੀ ਨੂੰ ਥੋੜ੍ਹਾ ਬਹੁਤ ਕਲਾ ਵਾਂਗੂ ਮਾਣਿਆ ਹੁੰਦਾ, ਉਹਨਾਂ ਦੇ ਹਿਰਦਿਆਂ ਵਿੱਚ ਹੀ ਧਿਆਨ ਆਪਣਾ ਟਿਕਾਣਾ ਬਣਾਉਂਦਾ। ਕਲਾ ਦਾ ਅਰਥ ਹੁੰਦਾ ਕਿਸੇ ਜੜ ਪਦਾਰਥ ਚੋਂ ਵਿਰਾਟ ਦੀ ਖੋਜ ਕਰਨੀ, ਸਿਰਜਣਾ ਕਰਨੀ। ਬੰਸਰੀ ਹੈ ਜਿਵੇਂ, ਮੂਲ ਰੂਪ 'ਚ ਤਾਂ ਇੱਕ ਬਾਂਸ ਦੀ ਲੱਕੜੀ, ਬਾਂਸ ਦੀ ਲੱਕੜ ਦਾ ਟੁਕੜਾ ਕਹਿ ਲਓ, ਪਰ ਕੋਈ ਐਸਾ ਮਹਾਨ ਕਲਾਕਾਰ ਜਿਹਨੇ ਇਸ ਲੱਕੜ ਦੇ ਟੁਕੜੇ ਦੇ ਵਿੱਚੋਂ ਵੀ ਰਾਗ ਜਗਾਤਾ। ਕਹਿੰਦੇ ਆ ਨਾ ਫਿਰ ਜਦੋਂ ਕ੍ਰਿਸ਼ਨ ਭਗਵਾਨ ਵਜਾਉਂਦੇ ਸੀ, ਸਾਰੀਆਂ ਗਊਆਂ ਭੱਜੀਆਂ ਆਉਂਦੀਆਂ ਤੇ ਉੱਥੇ ਇਕੱਤਰ ਹੋ ਜਾਂਦੀਆਂ ਸੀ। ਗੁਰੂ ਨਾਨਕ ਸਾਹਿਬ ਗਾਉਂਦੇ, ਮਰਦਾਨਾ ਜੀ ਰਬਾਬ ਵਜਾਉਂਦੇ, ਸੁਣਨ ਵਾਲੇ ਮੰਤਰਮੁਗਧ ਹੋ ਜਾਂਦੇ ਸੀ। ਸੋ ਜਿਹਦੇ ਅੰਦਰ ਕਲਾ ਨੂੰ ਜਗਾਉਣ ਦਾ ਹੁਨਰ ਆ, ਉਹ ਰੁਲਦੇ ਫਿਰਦੇ ਪੱਥਰਾਂ 'ਚੋਂ ਵੀ ਇਨਸਾਨਾਂ ਵਰਗੀਆਂ ਮੂਰਤੀਆਂ ਘੜ ਲੈਂਦੇ ਆ। ਤੇ ਜਿਨ੍ਹਾਂ 'ਚ ਕਲਾ ਨਹੀਂ, ਉਹ ਜਿਉਂਦੇ ਸਰੀਰਾਂ ਨੂੰ ਵੀ ਪੱਥਰ ਵਾਂਗੂ ਲਈ ਫਿਰਦੇ ਰਹਿੰਦੇ ਨੇ। ਮਿੱਟੀ ਦੇ ਵਿੱਚ ਵੀ ਬੱਚੇ ਨੇ ਜਿਹੜੇ ਬੜਾ ਮੰਤਰਮੁਗਧ ਖੇਲਦੇ ਆ, ਕਿਉਂਕਿ ਉਹਨਾਂ ਕੋਲ ਖੇਲਣ ਦਾ ਹੁਨਰ ਆ, ਖੇਲਣ ਦੀ ਕਲਾ। ਆਪਣੇ ਆਪ ਨੂੰ ਭੁੱਲ ਜਾਂਦੇ ਨੇ, ਭੁੱਖ ਪਿਆਸ ਭੁੱਲ ਜਾਂਦੇ ਨੇ, ਪਰ ਉਹੀ ਮਿੱਟੀ ਸਾਡੇ ਕਿਸੇ ਅੰਗ ਨੂੰ ਛੂਹ ਜੇ, ਸਾਡੇ ਕੱਪੜਿਆਂ ਨੂੰ ਲੱਗ ਜੇ, ਪਰੇਸ਼ਾਨ ਕਰਦੀ ਆ। ਸੋ ਜਦੋਂ ਤੱਕ ਤੁਹਾਡੀ ਸੁਰਤ ਦਾ ਪ੍ਰਵਾਹ, ਜੱਜਮੈਂਟ, ਦੂਜਿਆਂ ਦੇ ਸੰਬੰਧ 'ਚ ਹਰਖ ਤੇ ਸੋਗ, ਮਤਲਬ ਖੁਸ਼ ਹੋਣ ਤੇ ਉਦਾਸ ਹੋਣ ਦੇ ਦੋਨਾਂ ਪੋਲਸ 'ਤੇ ਚੱਲਦੀ ਆ। ਪੋਲੈਰਿਟੀਜ਼ ਹੁੰਦੀਆਂ ਨੇ ਨਾ, ਕਦੇ ਖੁਸ਼ ਆ ਮਨੁੱਖ, ਕਦੇ ਉਦਾਸ ਆ। ਤੇ ਉਦਾਸ ਆ ਕਿਸੇ ਚੀਜ਼ ਕਰਕੇ, ਉਹ ਚੀਜ਼ ਨੁਕਸਾਨ ਹੋ ਸਕਦੀ ਆ। ਨੁਕਸਾਨ ਦੀ ਭਰਪਾਈ ਕਰਨ ਲਈ ਫਿਰ ਬਹੁ ਪਰਪੰਚ ਕਰ ਪਰਤਨ ਲਿਆਵੇ, ਸੁੱਤ ਦਾਰਾ ਪਿਆਨ ਲੁਟਾਵੇ।
ਤੇ ਫਿਰ ਉੱਥੇ ਝੂਠ ਦਾ ਸੰਸਾਰ ਨਿਰਮਿਤ ਹੋ ਜਾਂਦਾ ਤੇ ਉਸੇ ਸੰਸਾਰ ਦੇ ਵਿੱਚ ਉਲਝਿਆ ਰਹਿੰਦਾ। ਸੋ ਇਸ ਮਨ ਨੂੰ, ਇਸ ਸੰਸਾਰ ਨੂੰ, ਇਸ ਚਿੱਤ ਨੂੰ ਮਾਰਨ ਦੇ ਦੋ ਸਾਧਨ ਨੇ, ਗਿਆਨ ਤੇ ਯੋਗ। ਯੋਗ ਵਸ਼ਿਸ਼ਟ ਦੇ ਵਿੱਚ ਲਿਖਿਆ, ਦਵੋ ਕਰਮੋ ਚਿੱਤ ਨਾਸ਼ਯ ਯੋਗੋ ਗਿਆਨਮ ਚਿਰਾਗ ਵਹਿ ਯੋਗੋ ਬਿਰਤੀ ਨਿਰੋਧੋ ਹੈ ਗਿਆਨਮ ਸਮਿਅਗ ਅਵਕੇਸ਼ਣਮ। ਸੋ ਮਤਲਬ ਚਿੱਤ ਜਾਂ ਮਨ ਨੂੰ ਮਾਰਨ ਦੇ ਦੋ ਸਾਧਨ ਨੇ, ਦੋ ਮਾਰਗ ਨੇ। ਪਹਿਲਾ ਮਾਰਗ ਆ ਗਿਆਨ ਦਾ, ਦੂਜਾ ਮਾਰਗ ਆ ਯੋਗ ਦਾ। ਗਿਆਨ ਦੇ ਮਾਰਗ ਤੇ ਅਸੀਂ ਦ੍ਰਿਸ਼ਟਾ ਬਣ ਕੇ ਦੇਖਣ ਦੀ ਸਾਧਨਾ ਕਰਦੇ ਹਾਂ। ਦ੍ਰਿਸ਼ਟਾ ਮਤਲਬ ਸਾਕਸ਼ੀ, ਆਪਣੇ ਵਿਟਨੈਸ ਹੋਣਾ, ਖੁਦ ਦੇ ਗਵਾਹ ਹੋ ਕੇ ਆਪਣੇ ਆਪ ਦਾ ਪਹਿਰਾ ਰੱਖਣਾ, ਜਿਵੇਂ ਆਪਣੀ ਹਰ ਕਿਰਿਆ ਕਰਮ ਨੂੰ ਦੇਖਣਾ ਧਿਆਨ ਸਹਿਤ। ਪਰ ਇੱਥੇ ਆਪਾਂ ਨੂੰ ਲੱਗਦਾ ਵੀ ਇਹਦੇ 'ਚ ਔਖਾ ਕੀ ਆ, ਸਾਨੂੰ ਪਤਾ ਹੀ ਹੁੰਦਾ ਕਿ ਅਸੀਂ ਕੀ ਕਰ ਰਹੇ ਹਾਂ। ਨਹੀਂ, ਸਾਕਸ਼ੀ ਦਾ ਮਤਲਬ ਇਹ ਨਹੀਂ ਹੁੰਦਾ, ਸਾਕਸ਼ੀ ਦਾ ਮਤਲਬ ਹੁੰਦਾ ਨਿਰਵਿਚਾਰ, ਨਿਰਵਿਕਲਪ ਹੋਣਾ। ਕਈ ਵਾਰ ਅਸੀਂ ਖਾਣਾ ਖਾ ਰਹੇ ਹੁੰਦੇ ਹਾਂ ਪਰ ਮਨ ਦਫ਼ਤਰ 'ਚ ਹੁੰਦਾ, ਕਈ ਵਾਰੀ ਮਨ ਦਫ਼ਤਰ ਹੁੰਦਾ, ਅਸੀਂ ਖਾਣਾ ਖਾ ਰਹੇ ਹੁੰਦੇ ਹਾਂ। ਹੁਣ ਤਾਂ ਹੋਰ ਵੀ ਟਾਸਕ ਵੱਧ ਗਏ, ਖਾਣਾ ਖਾਧਾ ਜਾ ਰਿਹਾ, ਟੀਵੀ ਲੱਗਿਆ, ਫੋਨ ਚਲਾ ਰਿਹਾ ਤੇ ਧਿਆਨ ਕਿਸੇ ਪਾਸੇ, ਮਲਟੀ ਡਾਇਮੈਂਸ਼ਨਸ ਹੋ ਗਈਆਂ। ਸੋ ਜਦੋਂ ਸਾਡਾ ਧਿਆਨ ਸਿਰਫ ਉਸੇ ਕੰਮ 'ਚ ਹੁੰਦਾ ਜਿਸ ਕੰਮ 'ਤੇ ਅਸੀਂ ਐਕਸ਼ਨ ਪਰਫੋਰਮ ਕਰਦੇ ਹਾਂ, ਉਸੇ ਨੂੰ ਸਾਕਸ਼ੀ ਹੋਣਾ ਕਹਿੰਦੇ ਆ। ਇਹਦੇ ਨਾਲ ਹੁੰਦਾ ਕੀ ਆ, ਮਨੁੱਖ ਨੂੰ ਪਦਾਰਥ ਤੇ ਆਪਣੇ ਅਸਤਿਤਵ ਦੀ ਸਮਝ ਪੈ ਜਾਂਦੀ ਆ, ਆਪਣੇ ਆਪ ਨੂੰ ਚੀਜ਼ਾਂ ਤੋਂ ਵੱਖ ਕਰਕੇ ਦੇਖਣ ਲੱਗ ਪੈਂਦਾ ਤੇ ਇਸੇ ਸਾਧਨਾ ਨਾਲ ਇਹਦੀ ਵਿਚਾਰ ਸ਼ਕਤੀ ਜਿਹੜੀ ਆ ਉਹ ਜਾਗਣਾ ਸ਼ੁਰੂ ਹੋ ਜਾਂਦੀ ਆ। ਜ਼ਿੰਦਗੀ ਦੇ ਬਹੁਤ ਸਾਰੇ ਰਹੱਸ ਖੁੱਲ੍ਹਣ ਲੱਗ ਜਾਂਦੇ ਆ। ਇਹ ਸਮਝ ਪੈਣ ਲੱਗ ਜਾਂਦੀ ਆ ਵੀ ਜਿਸ ਲਈ ਮੈਂ ਖੁਦ ਨੂੰ ਦੁਖੀ ਕੀਤਾ, ਜਿਸ ਸੁੱਖ ਦੀ ਚਾਹਤ ਦੇ ਵਿੱਚ ਮੈਂ ਆਪਣਾ ਆਨੰਦ ਦਾਅ 'ਤੇ ਲਾਇਆ, ਮੈਂ ਉਸ ਸੁੱਖ ਦਾ ਕਦੇ ਵੀ ਹਿੱਸਾ ਨਹੀਂ ਸੀ। ਮਨ ਦੇ ਸੰਕਲਪ ਵਿਕਲਪ ਤੋਂ ਪੂਰਾ ਜਿਹੜਾ ਉੱਤੇ ਉੱਠ ਜਾਂਦਾ, ਆਪਣੇ ਆਪ ਨੂੰ ਜਾਣ ਲੈਂਦਾ। ਆਪਾਂ ਪਿਛਲੀ ਵੀਡੀਓ ਦੇ ਵਿੱਚ ida pingla ਤੇ sushumna ਦੀ ਗੱਲ ਕੀਤੀ ਸੀ। ਸੋ ਸਾਕਸ਼ੀ ਹੋਣਾ ਜਾਂ mindfulness ਹੋਣ ਦਾ ਸੰਬੰਧ ਹੁੰਦਾ ਸਾਡੀ ਇੜਾ ਨਾੜੀ ਦੇ ਨਾਲ, ਕਿਉਂਕਿ ਜਦੋਂ ਅਸੀਂ ਦ੍ਰਿਸ਼ਟਾ ਹੁੰਦੇ ਹਾਂ, ਜਦੋਂ ਅਸੀਂ ਖੁਦ ਦੇ ਸਾਕਸ਼ੀ ਹੁੰਦੇ ਹਾਂ, ਜਦੋਂ ਮੈਂ ਗੱਲ ਕਰਦਾ ਨਾ ਦ੍ਰਿਸ਼ਟਾ, ਸਾਕਸ਼ੀ, mindfulness, ਵਿਟਨੈਸ, ਇਹਦਾ ਮਤਲਬ ਇੱਕੋ ਹੀ ਹੁੰਦਾ। ਸੋ ਜਦੋਂ ਅਸੀਂ ਦ੍ਰਿਸ਼ਟਾ ਹੁੰਦੇ ਹਾਂ, ਸਾਡੀ ਸੁਰਤ ਸੂਖਮ ਸਤਰਾਂ 'ਚ ਪ੍ਰਵੇਸ਼ ਕਰ ਜਾਂਦੀ ਹੈ, ਕਿਉਂਕਿ ਓਬਵੀਅਸ ਹੈ ਨਾ, ਕਿਉਂਕਿ ਜਦੋਂ ਅਸੀਂ ਸਿਰਫ ਰੋਟੀ ਖਾ ਰਹੇ ਹਾਂ ਤਾਂ ਰੋਟੀ ਹੀ ਖਾ ਰਹੇ ਹੋਈਏ, ਕਿਸੇ ਪਾਸੇ ਹੋਰ ਸੁਰਤ ਨਾ ਹੋਵੇ। ਤੇ ਜਦੋਂ ਸੁਰਤ ਇੰਨੀ ਬਰੀਕ ਹੁੰਦੀ ਹੈ, ਫੇਰ ਹੀ ਉੱਥੇ ਪ੍ਰੈਜ਼ੈਂਟ ਮੂਵਮੈਂਟ ਦੇ ਵਿੱਚ ਰਹਿ ਸਕਦੀ ਹੈ।
ਬਿਨਾਂ ਵਿਧੀ ਵਿਧਾਨ ਤੋਂ। ਸੋ ਇਹ ਸੁਰਤ ਆ ਜਿਹੜੀ ਜਦੋਂ ਇੰਨੀ ਸੂਖਮ ਹੋ ਜਾਂਦੀ ਆ ਤੇ ਇਹ ਸਾਡੀ ਇੜਾ ਨਾੜੀ ਦੇ ਵਿੱਚ ਜਾਗਰਤ ਹੋ ਜਾਂਦੀ ਆ। ਇੜਾ ਨਾੜੀ ਨੂੰ ਆਪਾਂ ਚੰਦਰ ਨਾੜੀ ਵੀ ਕਹਿ ਦਿੰਦੇ ਆ ਨਾ। ਸੋ ਜਦੋਂ ਸਾਡੀ ਸੁਰਤ ਇੱਥੇ ਚਲੀ ਜਾਂਦੀ ਹੈ ਨਾ, ਸਾਨੂੰ ਸ਼ਾਂਤੀ ਆਉਣ ਲੱਗ ਜਾਂਦੀ ਆ, ਸਾਡੇ ਅੰਦਰ ਕੰਪੈਸ਼ਨ ਆ ਜਾਂਦਾ, ਦਇਆ ਆ ਜਾਂਦੀ ਆ, ਠੰਡਕ ਆ ਜਾਂਦੀ ਆ। ਮਨੁੱਖ ਹੈ ਜਿਹੜਾ ਡੂੰਘੀ ਸੋਚ ਵਾਲਾ ਬਣਨ ਲੱਗ ਜਾਂਦਾ, ਕਲਾ ਜਨਮ ਲੈਂਦੀ ਹੈ, ਇੰਟਿਊਸ਼ਨ ਹੋਣ ਲੱਗ ਜਾਂਦੀ ਹੈ। ਕਿਉਂਕਿ ਜਦੋਂ ਅਸੀਂ ਦ੍ਰਿਸ਼ਟਾ ਹੋਣਾ ਸ਼ੁਰੂ ਕਰ ਦਿੰਦੇ ਹਾਂ, ਉਦੋਂ ਪਦਾਰਥ ਆ ਜਿਹੜਾ ਤੇ ਅਸੀਂ ਆ, ਇਹਨਾਂ ਦੇ ਵਿਚਕਾਰ ਇੱਕ ਗੈਪ ਬਣਨਾ ਸ਼ੁਰੂ ਹੋ ਜਾਂਦਾ ਤੇ ਸੁਰਤ ਆ ਜਿਹੜੀ ਸਾਡੀ ਇੜਾ ਨਾੜੀ ਦੇ ਵਿੱਚ ਪ੍ਰਵੇਸ਼ ਕਰ ਜਾਂਦੀ ਹੈ ਤੇ ਨਾਲ ਦੀ ਨਾਲ ਸਾਡੇ ਪ੍ਰਾਣ ਇੰਦਰੀਆਂ ਦੀ ਜਿਹੜੀ ਗਤੀ ਆ ਉਹ ਵੀ ਉਲਟ ਜਾਂਦੀ ਆ, ਮਤਲਬ ਉੱਪਰ ਨੂੰ ਉੱਠਣ ਲੱਗਦੀ ਆ। ਹੌਲੀ ਹੌਲੀ ਸੁਰਤ ਹੋਰ ਵੀ ਬਰੀਕ ਹੁੰਦੀ ਹੁੰਦੀ ਸੂਖਮ ਹੋ ਜਾਂਦੀ ਹੈ ਤੇ ਸੁਖਮਨਾ ਧਾਰਾ 'ਚ ਪ੍ਰਵੇਸ਼ ਕਰ ਜਾਂਦੀ ਆ। ਫਿਰ ਉੱਥੇ ਮਨੁੱਖ ਆਪਣੇ ਸ਼ੁੱਧ ਰੂਪ ਦੇ ਨਾਲ ਮਿਲ ਪੈਂਦਾ, ਉੱਥੇ ਹੀ ਮਨੁੱਖ ਨੂੰ ਅਸਲੀ ਗਿਆਨ ਪ੍ਰਾਪਤ ਹੋ ਜਾਂਦਾ। ਦੂਜਾ ਸਾਧਨ ਹੈਗਾ ਯੋਗ ਦਾ। ਯੋਗ ਦੇ ਬਹੁਤ ਸਾਰੇ ਹੋਰ ਵੀ ਸਾਧਨ ਹੁੰਦੇ ਆ, ਆਸਣ, ਬੰਧ, ਮੁਦਰਾ, ਪ੍ਰਾਣਾਯਾਮ। ਇਹਦੇ ਨਾਲ ਜਿੱਥੇ ਜਿੱਥੇ ਸਾਡੀ ਪ੍ਰਾਣ ਊਰਜਾ ਜਿਹੜੇ ਜਿਹੜੇ ਇੰਦਰੀ ਛਿੱਦਰ 'ਚ ਬਾਹਰ ਬਹਿੰਦੀ ਆ ਨਾ, ਉੱਥੇ ਉੱਥੇ ਬੰਨ ਮਾਰ ਲਏ ਜਾਂਦੇ ਆ। ਜਿਵੇਂ ਆਪਾਂ ਬੰਨ ਮਾਰ ਕੇ ਪਾਣੀ ਨੂੰ ਰੋਕ ਲੈਂਦੇ ਆ, ਬੰਨ ਮਾਰ ਕੇ ਇੰਦਰੀ ਛਿੱਦਰਾਂ ਤੋਂ ਜਿਹੜੀ ਆ ਊਰਜਾ ਨੂੰ ਹਟਾ ਲਿਆ ਜਾਂਦਾ। ਯੋਗ ਦਾ ਮਾਰਗ ਦੱਸ ਰਿਹਾ। ਤੇ ਉੱਥੋਂ ਹਟਾ ਕੇ ਅੰਦਰ ਦੇ ਜਿਹੜੇ ਸੂਖਮ ਮਾਰਗਾਂ ਵੱਲ ਉਹਨੂੰ ਮੋੜ ਲਿਆ ਜਾਂਦਾ। ਜਿਸ ਸਤਰ ਤੇ ਬੰਨ ਲਗਾ ਕੇ ਜਦੋਂ ਪ੍ਰਾਣ ਠਹਿਰਾ ਲਏ ਜਾਂਦੇ ਆ ਨਾ, ਉਸ ਸਤਰ ਤੇ ਜਿਹੜੇ ਫੁਰਨੇ ਖਤਮ ਹੋ ਜਾਂਦੇ ਆ। ਮਤਲਬ ਜਿਵੇਂ ਪ੍ਰਾਣ ਊਰਜਾ ਨੂੰ ਮੂਲਾਧਾਰ ਤੇ ਬੰਦ ਲਗਾਤਾ, ਬਲੌਕ ਕਰਤਾ, ਤਾਂ ਮਨ ਦੇ ਅੰਦਰ ਆ ਜਿਹੜਾ ਕਾਮ ਊਰਜਾ ਨਾਲ ਸੰਬੰਧਿਤ ਸਾਰੇ ਫੁਰਨੇ ਸ਼ਾਂਤ ਹੋ ਜਾਣਗੇ। ਹੌਲੀ ਹੌਲੀ ਪ੍ਰਾਣਾਂ ਨੂੰ ਅੰਤਰਮੁਖੀ ਕਰਨ ਦੀ ਇਹ ਸਾਧਨਾ ਜਦੋਂ ਆਪਦੇ ਮੂਲ ਸਰੋਤ, ਮੂਲ ਸਰੋਤ ਕਿਹੜਾ? ਆਤਮਾ, ਆਤਮਾ ਤੱਤ ਦੇ ਵਿੱਚ ਲੀਨ ਹੋ ਜਾਂਦੀ ਆ। ਫਿਰ ਇਸੇ ਨੂੰ ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਆ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ। ਫਿਰ ਇਸ ਤੋਂ ਬਾਅਦ ਕੀ ਹੁੰਦਾ? ਬ੍ਰਹਮ ਦੀਸੈ ਬ੍ਰਹਮ ਸੁਣੀਐ ਏਕ ਏਕ ਬਖਾਣੀਐ, ਆਤਮ ਪਸਾਰਾ ਕਰਨਹਾਰਾ ਪ੍ਰਭ ਬਿਨਾ ਨਹੀਂ ਜਾਣੀਐ। ਸੋ ਯੋਗ ਦੇ ਅਭਿਆਸ ਦੇ ਸਮੇਂ ਸਾਡੀ ਸੁਰਤ ਪਿੰਗਲਾ 'ਚ ਪ੍ਰਵੇਸ਼ ਕਰ ਜਾਂਦੀ ਆ। ਪਿੰਗਲਾ ਨੂੰ ਆਪਾਂ ਸੂਰਜ ਨਾੜੀ ਵੀ ਕਹਿ ਦਿੰਦੇ ਆ। ਇਹ ਸਾਡੇ ਮਤਲਬ ਰਾਈਟ ਸਾਈਡ ਦੇ ਦਿਮਾਗ ਦੇ ਨਾਲ ਜੁੜੀ ਹੁੰਦੀ ਆ। ਜਦੋਂ ਸੁਰਤ ਇਹਦੇ 'ਚ ਪ੍ਰਵੇਸ਼ ਕਰਦੀ ਆ ਤਾਂ ਸੁਰਤ ਤੇ ਪ੍ਰਾਣ ਊਰਜਾ ਨੀਚੇ ਤੋਂ ਉੱਪਰ ਵੱਲ ਨੂੰ ਆਉਂਦੀ ਆ। ਪਹਿਲਾਂ ਨਾਭੀ ਮੰਡਲ ਦੇ ਵਿੱਚੋਂ ਜਿਹੜੀ ਸੂਰਜ ਸ਼ਕਤੀ ਹੁੰਦੀ ਆ, ਪਹਿਲਾਂ ਉਹਨੂੰ ਜਾਗਰਤ ਕਰਦੀ ਆ, ਫਿਰ ਸੁਖਮਨਾ ਦੇ ਵਿੱਚ ਪ੍ਰਵੇਸ਼ ਕਰਦੀ ਆ।
ਸੋ ਗਿਆਨ ਮਾਰਗ ਦੇ ਵਿੱਚ ਸੁਰਤ ਆ ਜਿਹੜੀ ਉੱਪਰਲੇ ਮੰਡਲਾਂ 'ਚ ਜਾਗਦੀ ਹੈ ਤੇ ਯੋਗ ਮਾਰਗ ਦੇ ਵਿੱਚ ਜਿਹੜੀ ਸੁਰਤ ਆ ਉਹ ਉੱਪਰ ਵੱਲ ਨੂੰ ਉੱਠਦੀ ਹੈ ਹੇਠਾਂ ਤੋਂ। ਬੇਸ਼ੱਕ ਇਹ ਦੋਨੋਂ ਨਾੜੀਆਂ ਸਰੀਰ ਦੇ ਹੇਠਲੇ ਆਧਾਰ ਤੋਂ ਉੱਪਰ ਵੱਲ ਨੂੰ ਫੈਲੀਆਂ ਹੋਈਆਂ ਨੇ, ਪਰ ਇੰਦਰੀਆਂ ਤੇ ਮਨ ਨੂੰ ਰਲ ਕੇ ਪ੍ਰਭਾਵਿਤ ਕਰਦੀਆਂ ਨੇ ਦੋਨੋਂ। ਪਿੰਗਲਾ ਦਾ ਮੇਨ ਸੋਰਸ ਹੈਗਾ ਮੂਲ ਸਰੋਤ ਮੂਲਾਧਾਰ, ਜਿੱਥੋਂ ਪਿੰਗਲਾ ਸ਼ੁਰੂ ਹੁੰਦੀ ਆ, ਤੇ ਇੜਾ ਦਾ ਮੂਲ ਸਰੋਤ ਹੈਗਾ ਸਹਸਰਾਰ, ਦਸਮ ਦਵਾਰ। ਇਸ ਕਰਕੇ ਗਿਆਨ ਦੇ ਮਾਰਗ ਤੇ ਸੁਰਤ ਹੈ ਜਿਹੜੀ ਉੱਪਰਲੇ ਮੰਡਲਾਂ 'ਚ ਪਹਿਲਾਂ ਜਾਗਰਤ ਹੁੰਦੀ ਆ, ਹੇਠਲੇ ਮੰਡਲਾਂ ਨੂੰ ਆਪਦੇ ਆਪ ਸ਼ੁੱਧ ਕਰਦੀ ਜਾਂਦੀ ਆ। ਤੇ ਗਿਆਨੀ ਨੂੰ ਇਹ ਸਮਝ ਪੈ ਜਾਂਦੀ ਆ ਵੀ ਮੈਂ ਜੋ ਦੂਜਿਆਂ ਨੂੰ ਕੇਂਦਰ ਬਣਾ ਕੇ ਜੀ ਰਿਹਾ ਸੀ ਉਹਦੇ ਵਿੱਚ ਕੋਈ ਸਾਰ ਨਹੀਂ, ਕੋਈ ਰਸ ਨਹੀਂ, ਬਲਕਿ ਉਹਦੇ ਵਿੱਚ ਨਰਕ ਆ ਦਾ Hell is other people, ਕਿਉਂਕਿ ਦੂਜਿਆਂ ਦੇ ਕਰਕੇ ਹੀ ਮਨ ਦੇ ਵਿੱਚ ਵਾਸ਼ਨਾ ਉੱਠਦੀ ਆ, ਇੰਦਰੀਆਂ ਸਾਡੀਆਂ ਸਕਰੀ ਹੋ ਜਾਂਦੀਆਂ ਨੇ। ਤੇ ਫਿਰ ਉਹ ਜਦੋਂ ਕੇਂਦਰਤਾ ਦੂਜੇ ਵੱਲੋਂ ਹਟਾ ਕੇ ਧਿਆਨ ਨੂੰ ਕੇਂਦਰ ਬਣਾ ਲੈਂਦਾ। ਯੋਗ ਮਾਰਗ ਦੇ ਵਿੱਚ ਸੁਰਤ ਹੈ ਜਿਹੜੀ ਉਹ ਹੇਠੋਂ ਉੱਠ ਕੇ ਸਾਰੇ ਅਨਾਤਮ ਫੁਰਨਿਆਂ ਨੂੰ ਸ਼ਾਂਤ ਕਰਦੀ ਆ, ਹੌਲੀ ਹੌਲੀ ਆਪਣੇ ਸ਼ੁੱਧ ਰੂਪ ਦੇ ਵਿੱਚ ਸਥਿਤ ਹੋ ਜਾਂਦੀ ਆ। ਤੇ ਗਿਆਨ ਮਾਰਗ ਦੇ ਵਿੱਚ ਵਿਵੇਕ, ਵੈਰਾਗ, ਸਮ, ਦਮ ਇਹਨਾਂ ਦੀ ਸਾਧਨਾ ਕਰਨੀ ਪੈਂਦੀ ਆ। ਵਿਵੇਕ ਹੁੰਦਾ ਸੱਚ ਤੇ ਝੂਠ ਨੂੰ ਪਛਾਣਨ ਦੀ ਸ਼ਕਤੀ, ਨੈਗੇਟਿਵ ਤੇ ਪੋਜ਼ਿਟਿਵ ਦਾ ਗਿਆਨ। ਵਿਵੇਕ ਤੇ ਵੈਰਾਗ ਤੇ ਆਪਾਂ ਵੀਡੀਓ ਵੀ ਬਣਾਈ ਸੀ। ਸੋ ਵੈਰਾਗ ਹੁੰਦਾ ਉਪਰਾਮਤਾ, ਜਦੋਂ ਦੁਨਿਆਵੀ ਪਦਾਰਥਾਂ ਤੋਂ ਇਹ ਜਾਣਦੇ ਹੋਏ ਸਾਨੂੰ ਉਪਰਾਮਤਾ ਹੋ ਜੇ ਵੀ ਇਹਨਾਂ ਚੀਜ਼ਾਂ ਦੇ ਵਿੱਚ ਮਨ ਲਗਾਉਣ ਦੇ ਵਿੱਚ ਕੋਈ ਸਾਰ ਨਹੀਂ ਹੈਗਾ, ਜਦੋਂ ਸਾਨੂੰ ਰਿਐਲਿਟੀ ਪਤਾ ਲੱਗ ਜੇ। ਇਹ ਨਹੀਂ ਕਿ ਤੁਸੀਂ ਕੋਈ ਚੀਜ਼ ਪਾਉਣਾ ਚਾਹੁੰਦੇ ਹੋ ਤੇ ਉਹ ਪਾ ਨਹੀਂ ਸਕੇ ਤੇ ਤੁਸੀਂ ਅੱਕ ਥੱਕ ਗਏ, ਤੁਸੀਂ ਉਹਨੂੰ ਖਿਆਲ ਹੀ ਛੱਡਤਾ ਪਾਉਣ ਦਾ ਤੇ ਤੁਹਾਨੂੰ ਵੈਰਾਗ ਪੈਦਾ ਹੋ ਗਿਆ। ਇਹ ਵੈਰਾਗ ਨਹੀਂ ਹੁੰਦਾ। ਚੀਜ਼ਾਂ ਦੀ ਪ੍ਰੈਜ਼ੈਂਸ ਦੇ ਵਿੱਚ ਚੀਜ਼ਾਂ ਦਾ ਤਿਆਗ, ਅੰਦਰੋਂ ਤਿਆਗ, ਮੋਹ ਤਿਆਗ ਦੇਣਾ। ਇਹ ਨਹੀਂ ਕਿ ਚੀਜ਼ਾਂ ਦਾ ਯੂਜ਼ ਕਰਨਾ ਤਿਆਗ ਦੇਣਾ, ਮੋਹ ਤਿਆਗ ਦੇਣਾ। ਸਮ ਤੇ ਦਮ, ਮਨ ਤੇ ਇੰਦਰੀਆਂ ਨੂੰ ਧਿਆਨ 'ਚ ਜੋੜਨਾ। ਮਨ ਤੇ ਇੰਦਰੀਆਂ ਨੂੰ ਕਿਵੇਂ, ਜਿਵੇਂ ਇੰਦਰੀਆਂ ਨੂੰ ਆਪਾਂ ਧਿਆਨ ਦੇ ਵਿੱਚ ਕਿਵੇਂ ਜੋੜ ਸਕਦੇ ਹਾਂ, ਜਿਵੇਂ ਸਵੇਰੇ ਸੂਰਜ ਚੜ੍ਹਦਾ, ਸ਼ਾਮ ਨੂੰ ਚੰਦਰਮਾ ਦਾ ਆਗਮਨ ਹੁੰਦਾ, ਗਰਮੀ ਸਰਦੀ ਰੁੱਤਾਂ ਨੂੰ ਮੰਨਣਾ, ਦਰੱਖਤਾਂ ਦੇ ਪੱਤੇ ਹਿੱਲਦੇ ਆ ਹਵਾਵਾਂ ਦੇ ਨਾਲ, ਉਦੋਂ ਪਰਮਾਤਮਾ ਦੀ, ਜਿਵੇਂ ਗੁਰੂ ਨਾਨਕ ਸਾਹਿਬ ਕਹਿੰਦੇ ਆ ਨਾ, ਆਰਤੀ ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ।
ਸੋ ਇਹ ਇੰਦਰੀਆਂ ਨੂੰ ਲਾਉਣਾ, ਸਮ ਤੇ ਦਮ ਕਹਿੰਦੇ ਇਹਨੂੰ। ਸੋ ਕਈ ਵਿਦਵਾਨ ਦੇਖਿਆ ਜਿਹੜੇ ਯੋਗ ਨੂੰ ਅਲੱਗ ਤੇ ਮਤਲਬ ਸਾਕਸ਼ੀ ਗਿਆਨ ਨੂੰ ਅਲੱਗ ਰਸਤਾ ਮੰਨਦੇ ਆ ਤੇ ਦੋਨੋਂ ਇੱਕ ਦੂਜੇ ਦਾ ਵਿਰੋਧ ਵੀ ਕਰਦੇ ਆ। ਹੋ ਸਕਦਾ ਵੀ ਕੋਈ ਅਧੂਰਾਪਣ ਹੋਵੇ ਅਭਿਆਸ ਦਾ ਉਹਨਾਂ ਦੇ ਅੰਦਰ, ਤਾਂ ਕਰਕੇ ਇਹ ਮਾਰਗ ਉਹਨਾਂ ਨੂੰ ਅਲੱਗ-ਅਲੱਗ ਲੱਗਦੇ ਹੋਣ, ਪਰ ਜਿਹੜਾ ਗਿਆਨ ਦੇ ਵਿੱਚ ਉਤਰਦਾ ਉਹਨੂੰ ਯੋਗ ਦੇ ਮਾਰਗ ਦਾ ਵੀ ਗਿਆਨ ਹੋ ਜਾਂਦਾ। ਜਿਵੇਂ ਰਮਣ ਮਹਿਰਸ਼ੀ ਨੂੰ ਹੋਇਆ, ਉਹ ਇੱਕ ਅਭਿਆਸ ਕਰਿਆ ਕਰਦੇ ਸੀ ਵੀ ਇਹ ਸਰੀਰ ਆ ਜਿਹੜਾ ਵੀ ਇਹ ਮੈਂ ਨਹੀਂ ਹੈਗਾ, ਮੈਂ ਕੌਣ ਆ। ਸਿਰਫ ਇਹ ਸਾਧਨਾ ਕਰਦੇ ਕਰਦੇ ਹੀ, ਇਹ ਵਿਚਾਰ ਕਰਦੇ ਕਰਦੇ ਹੀ ਉਹਨਾਂ ਦੇ ਜਿਹੜੀ ਪ੍ਰਾਣ ਦੀ ਧਾਰਾ ਜਦੋਂ ਉਲਟੀ ਅੰਦਰੋਂ, ਉਹਦਾ ਉਹਨੂੰ ਗਿਆਨ ਹੋਇਆ, ਜਿੱਦਾਂ ਯੋਗੀਆਂ ਨੂੰ ਹੁੰਦਾ। ਸਰੀਰ ਦਾ ਜੜ ਹੋਣ ਦਾ, ਮਰਨ ਦਾ ਅਨੁਭਵ ਵੀ ਹੋਇਆ। ਗੁਰੂ ਨਾਨਕ ਸਾਹਿਬ ਵੀ ਕਹਿੰਦੇ ਆ ਨਾ, ਨਾਨਕ ਜੀਵਤਿਆਂ ਮਰ ਰਹੀਐ, ਐਸਾ ਜੋਗ ਕਮਾਈਐ। ਜਿਉਂਦੇ ਹੀ ਮਰਨ ਦਾ ਅਨੁਭਵ ਉਹਨੂੰ ਹੋਇਆ। ਸੋ ਇਸੇ ਸ਼ਬਦ 'ਚ ਦੱਸਿਆ ਵੀ ਗਿਆਨ ਤੇ ਯੋਗ ਦੇ ਮਾਰਗ ਜਿਹੜੇ ਉਹ ਵੀ ਇੱਕੋ ਜਿਹੇ ਨੇ। ਗਲਨੀ ਜੋਗ ਨਾ ਹੋਈ, ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਜੋਗੀ ਕਹੀਐ ਸੋਈ। ਅੰਜਨ ਮਾਹੇ ਨਿਰੰਜਨ ਰਹੀਐ, ਮਤਲਬ mindfulness ਬਣੋ, ਚਿੱਕੜ 'ਚ ਕਮਲ ਵਾਂਗੂ ਜੀਓ। ਜੋਗ ਨਾ ਖਿੰਥਾ ਜੋਗ ਨਾ ਡੰਡੈ, ਜੋਗ ਨਾ ਭਸਮ ਚੜਾਈਐ, ਜੋਗ ਨਾ ਮੁੰਦੀ ਮੂੰਡ ਮੰਡਾਇਐ, ਜੋਗ ਨਾ ਸਿੰਘੀ ਬਾਈਐ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗ ਤੇ ਪਾਈਐ। ਸੋ ਅੰਤਰਮੁਖਤਾ ਦੇ ਦੋ ਮਾਰਗ ਨੇ, ਗਿਆਨ ਤੇ ਯੋਗ। ਜਦੋਂ ਮਨੁੱਖ ਨੂੰ ਨਰਕ ਦੀ ਸਮਝ ਪੈਂਦੀ ਆ, ਫਿਰ ਇੱਕੋ ਰਸਤਾ ਜਿਹੜਾ ਬਾਕੀ ਰਹਿ ਜਾਂਦਾ, ਸੇਸ ਰਹਿ ਜਾਂਦਾ ਆਪਣੇ ਅੰਦਰ ਪ੍ਰਵੇਸ਼ ਕਰਨ ਦਾ। ਤੇ ਅੰਦਰ ਪ੍ਰਵੇਸ਼ ਕਰਨ ਦੇ ਇਹ ਦੋਨੋਂ ਮਾਰਗ ਨੇ, ਜਿਹਨੂੰ ਜੋ ਚੰਗਾ ਲੱਗੇ ਉਹ ਅਪਣਾ ਸਕਦਾ। ਦੋਨੇ ਰਸਤੇ ਜਿਹੜਾ ਇੱਕ ਦੂਜੇ ਦਾ ਬੋਧ ਕਰਾਉਂਦੇ ਨੇ। ਸੋ ਰਿਸਪੈਕਟ ਕਰਿਆ ਕਰੋ, ਜੋਗੀ ਆ ਚਾਹੇ ਕੋਈ ਗਿਆਨੀ ਆ, ਕਿਉਂਕਿ ਦੋਨੇ ਮਾਰਗ ਨੇ, ਦੋਨੋਂ ਪੰਥ ਨੇ। ਸੋ ਆਪਾਂ ਇਹਨਾਂ ਵੀਡੀਓਜ਼ ਦੇ ਵਿੱਚ ਅੰਦਰ ਦੇ ਜਿਹੜੇ ਮਾਰਗ ਦਾ ਵਿਚਾਰ ਚਰਚਾ ਕਰਦੇ ਰਹਿੰਦੇ ਹਾਂ। ਇਹਦਾ ਸੰਬੰਧ ਹੁੰਦਾ ਖੁਦ ਨੂੰ ਰੀਪ੍ਰਜੈਂਟ ਕਰਨਾ ਨਹੀਂ ਹੁੰਦਾ, ਇਹਦਾ ਸੰਬੰਧ ਹੁੰਦਾ ਕਿ ਕੋਈ ਧਿਆਨੀ ਹੁੰਦਾ, ਕੋਈ ਗਿਆਨੀ ਹੁੰਦਾ, ਕੋਈ ਸਾਕਸ਼ੀ ਹੁੰਦਾ, ਉਹਨੂੰ ਹੋਰ ਹੈਲਪ ਮਿਲ ਜਾਂਦੀ ਆ। ਤੇ ਨਾਲ ਨਾਲ ਮੇਰੀ ਵੀ ਇਹ ਜਿਹੜੀ ਕਹਿ ਲਓ ਵੀ ਭਗਤੀ ਹੋ ਜਾਂਦੀ ਹੈ ਇੱਕ ਤਰ੍ਹਾਂ ਦੀ, ਕਿਉਂਕਿ ਮੇਰੇ ਕੋਲ ਐਸੈਟਸ ਹੈਗੇ ਆ, ਬੋਲਣ ਦੀ ਥੋੜ੍ਹੀ ਬਹੁਤ ਕਲਾ ਹੈਗੀ ਆ ਤੇ ਮੈਂ ਇਹਨੂੰ ਯੂਟੀਲਾਈਜ਼ ਕਰ ਰਿਹਾ। ਤੇ ਇਸ ਕਰਕੇ ਸਾਨੂੰ ਹੈ ਜਿਹੜਾ ਸਾਡੇ ਕੋਲ ਸਰੀਰ ਹੈ, ਮਾਨਸ ਜਨਮ ਆ, ਇਹਨੂੰ ਯੂਟੀਲਾਈਜ਼ ਕਰਨਾ ਚਾਹੀਦਾ।
ਇਹ ਨਾ ਹੋਵੇ ਕਿ ਦੇਰ ਹੋ ਜੇ, ਅਸੀਂ ਸੋਚਦੇ ਹੀ ਰਹੀਏ। ਸੋ mindfulness ਬਣੋ, ਹਰ ਸਮੇਂ ਧਿਆਨ ਦੇ ਵਿੱਚ ਰਹੋ ਤੇ ਹਰ ਸਮੇਂ ਇੱਕੋ ਹੀ ਸ਼ਬਦ ਅੰਦਰ ਗੂੰਜਦਾ ਰਹੇ, ਬ੍ਰਹਮ ਦੀਸੈ ਬ੍ਰਹਮ ਸੁਣੀਐ, ਬ੍ਰਹਮ ਦੀਸੈ ਬ੍ਰਹਮ ਸੁਣੀਐ। ਜਦੋਂ ਕੁਛ ਮਾੜਾ ਸੁਣ ਲੈਂਦੇ ਉਦੋਂ ਵੀ ਬ੍ਰਹਮ ਦੀਸੈ ਬ੍ਰਹਮ ਸੁਣੀਐ। ਇਹਦੇ ਨਾਲ ਕੀ ਆ, ਸਾਡਾ ਜਿਹੜਾ ਧਿਆਨ ਆ, ਸਾਡਾ sakshi bhav. ਸਾਕਸ਼ੀ ਦਾ ਮਤਲਬ ਵੀ ਇਹੀ ਹੈ ਵੀ ਸਾਨੂੰ ਯਾਦ ਰਹੇ ਕਿ ਉਹ ਸਾਹਮਣੇ ਵਾਲਾ ਕੋਈ ਹੋਰ ਨਹੀਂ ਬਲਕਿ ਬ੍ਰਹਮ ਆ। ਤੇ ਜੇ ਸਾਹਮਣੇ ਵਾਲੇ ਨਾਲ ਕੋਈ ਸਾਡਾ ਲਿੰਕ ਹੈਗਾ, ਸਾਡਾ ਕੁਛ ਜੁੜਿਆ ਹੋਇਆ ਹੈਗਾ, ਸਾਡਾ ਮਨ ਜੁੜਿਆ ਹੋਇਆ ਹੈਗਾ, ਉਹਦੇ ਵਿਚਕਾਰ ਗੈਪ ਪੈ ਜੇ। ਸੋ ਬ੍ਰਹਮ ਦੀਸੈ ਬ੍ਰਹਮ ਸੁਣੀਐ, ਏਕ ਏਕ ਪਖਾਣੀਐ। ਦੇਖਦੇ ਰਹੋ Sindh Studios ਤੇ ਅਕਾਲ ਪੁਰਖ ਦੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।